Ludhiana ਦੇ ਗਾਂਧੀ ਨਗਰ, ਬਸੰਤ ਨਗਰ, ਗਲੀ ਨੰਬਰ ਛੇ ਦੇ ਵਿੱਚ ਖੜੇ ਹਾਂ, ਜਿੱਥੇ ਰਾਤ ਦੇਰ ਰਾਤ ਰਾਤੀ ਗਿਆਰਾਂ ਵਜੇ ਦੇ ਕਰੀਬ ਅੱਗ ਲੱਗੀ ਸੀ। ਦੋ ਦੋ ਮੰਜ਼ਲੀ ਇਮਾਰਤ ਹੈ, ਜਿਹਦੇ ਵਿੱਚ ਇਮਾਰਤ ਦੀ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀ ਹੈ। ਇਹ ਉਹ ਦੋ ਮੰਜ਼ਲੀ ਇਮਾਰਤ ਹੈ ਜਿਹਦੇ ਵਿੱਚ ਭਿਆਨਕ ਅੱਗ ਲੱਗੀ ਹੈ। ਅੱਗ ਇੰਨੀ ਕਿ ਭਿਆਨਕ ਹੋ ਗਈ ਕਿ ਦੋਨੋਂ ਦੀ ਦੋਨੋਂ ਮੰਜ਼ਲੀ ਦੀ ਬੈਕ ਸਾਈਡ ਦੀਵਾਰ ਡਿੱਗੀ ਹੈ। ਇਹਦੇ ਵਿੱਚ ਬੇਸਿਕਲੀ ਕੀ ਹੁੰਦਾ ਸੀ, ਇਹ ਕਬਾੜ ਦਾ ਰਿਹਾਇਸ਼ੀ ਏਰੀਆ ਦੇ ਵਿੱਚ ਕਬਾੜ ਦਾ ਕੰਮ ਕਰਦੇ ਸੀ, ਜਿਹਦੇ ਵਿੱਚ ਏਸੀ ਦੇ ਕੰਪਰੈਸ਼ਰ ਵਗੈਰਾ ਵੀ ਰੱਖੇ ਜਾਂਦੇ ਸੀ ਤੇ ਹੋਰ ਬਹੁਤ ਜ਼ਿਆਦਾ ਕਬਾੜੀਏ ਸੀ। ਇਹ ਰਿਹਾਇਸ਼ੀ ਏਰੀਆ ਹੈ, Ludhiana ਦਾ ਬੜਾ ਭੀੜ ਭੜਾਕਾ ਵਾਲਾ ਏਰੀਆ ਹੈ, ਇਹਨੂੰ ਭੀੜ ਭੜਾਕਾ ਵਾਲਾ ਏਰੀਆ ਕਹਿੰਦੇ ਗਾਂਧੀ ਨਗਰ। ਇਹਦੇ ਵਿੱਚ ਕੱਪੜੇ ਦੀ ਫੈਕਟਰੀ ਵੀ ਹੈਗੀ ਹੈ, ਕਈ ਬਹੁਤ ਜ਼ਿਆਦਾ ਹੋਜਰੀ ਦੀ ਕੰਮ ਵੀ ਲੱਗਿਆ ਹੁੰਦਾ। ਰਿਹਾਇਸ਼ੀ ਏਰੀਆ ਦੇ ਵਿੱਚ ਫੈਕਟਰੀ ਗੋਦਾਮ ਬਣਾਉਣਾ ਕਬਾੜ ਦਾ ਬੜਾ ਰਿਕਸੀ ਕੰਮ ਸੀ ਇਹ, ਤੇ ਜਾਨੀ ਨੁਕਸਾਨ ਹਾਲੇ ਤੱਕ ਕੁਝ ਨਹੀਂ ਹੋਇਆ। ਬਿਲਡਿੰਗ ਪੂਰੀ ਤਰ੍ਹਾਂ, ਤਸਵੀਰਾਂ ਤੁਹਾਨੂੰ ਰਾਈਟ ਸਾਈਡ ਤੇ ਤਸਵੀਰਾਂ ਦਿਖਾ ਰਿਹਾ ਕਿਸ ਤਰ੍ਹਾਂ ਤਹਿਸ ਨਹਿਸ ਹੋਈ ਪਈ ਹੈ ਇਸ ਟਾਈਮ। ਇਹ ਪੂਰਾ ਕੀ ਇਹਦਾ ਜਾਂਚ ਵਿਛਾਈ ਗਈ ਹੈ, ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਇਹਦੇ ਵਿੱਚ ਜਾਂਚ ਵਿਛਾਈ ਗਈ ਹੈ ਪ੍ਰੋਪਰ ਕੀ ਸੈਟਅਪ ਹੁੰਦਾ ਇਹਨਾਂ ਦੇ ਵਿੱਚ ਤੇ ਕੀ ਆ। ਹਾਲੇ ਤੱਕ ਕਰੀਬ ਸੱਤਰ ਤੋਂ ਅੱਸੀ ਗੱਡੀਆਂ ਲੱਗ ਚੁੱਕੀਆਂ, ਸੱਤਰ ਤੋਂ ਅੱਸੀ ਗੱਡੀਆਂ, ਪੂਰੀ ਰਾਤ ਦੀ ਚੱਲਦੀ ਵੀ ਹੈ ਅੱਗ। ਹਾਲੇ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗ ਦੇ ਹਾਲੇ ਕਾਬੂ ਨਹੀਂ ਪਾਇਆ ਗਿਆ। ਅੱਗ ਇੰਨੀ ਕੀ ਭਿਆਨਕ ਹੈ ਕਿ ਹਾਲੇ ਤੱਕ ਕਰੀਬ ਬਾਰਾਂ ਘੰਟੇ ਹੋ ਗਏ ਅੱਗ ਤੇ ਕਾਬੂ ਨਹੀਂ ਪਾਇਆ ਗਿਆ। ਬਿਲਡਿੰਗ ਤੋੜਨੀ ਹੀ ਪੈਣੀ ਹੈ ਕਿਉਂਕਿ ਲੈਫਟ ਸਾਈਡ ਪੂਰੀ ਦੀਵਾਰ ਦੇ ਵਿੱਚ ਤਰੇੜ ਆ ਗਈ ਹੋਈ ਹੈ। ਪੂਰਾ ਇਸ ਟਾਈਮ ਫਾਇਰ ਬ੍ਰਿਗੇਡ ਦੀ ਕੰਪਨੀਆਂ ਲੱਗੀਆਂ ਹੋਈਆਂ, ਕਾਰਪੋਰੇਸ਼ਨ ਦੀ ਟੀਮਾਂ ਲੱਗੀਆਂ ਹੋਈਆਂ ਤੇ ਚੱਲ ਰਿਹਾ ਹੈ। ਹਾਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰਾ ਰਿਹਾਇਸ਼ੀ ਏਰੀਆ ਹੈ। ਰਿਹਾਇਸ਼ੀ ਏਰੀਆ ਦੇ ਵਿੱਚ ਕਿੱਦਾਂ ਇਹਨਾਂ ਨੇ ਮਤਲਬ ਇੱਕ ਕਬਾੜ ਦਾ ਛੋਟਾ ਜਿਹਾ ਗੋਦਾਮ ਬਣਾਇਆ ਸੀ, ਫਿਰ ਉੱਤੇ ਧੀਰੇ ਧੀਰੇ ਕਰਦੇ ਨਾਲ ਦੀ ਦੋ ਮੰਜ਼ਲੀ। ਰਾਈਟ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨਾਲ ਤੁਹਾਨੂੰ ਪੁੱਛ ਕਲੀਅਰ ਹੋ ਜਾਏਗਾ। ਤੇ ਇੱਥੇ ਪਹਿਲੇ ਵੀ ਇੱਕ ਵਾਰੀ ਪਿਛਲੇ ਸਾਲ ਵੀ ਕੰਪਰੈਸ਼ਰ ਫਟਿਆ ਸੀ। ਕੰਪਰੈਸ਼ਰ ਵੀ ਇਸ ਹਿਸਾਬ ਨਾਲ ਫਟਿਆ ਸੀ ਕਿ ਇੱਕ ਬਣੇ ਦੀ ਬਾਜੂ ਦੇ ਪੂਰਾ ਨੁਕਸਾਨ ਹੋ ਗਿਆ ਸੀ, ਉਹਦੇ ਬਾਜੂ ਦੇ ਪੂਰਾ ਪਲੇਟ ਪੈ ਗਿਆ ਸੀ, ਇਹਨਾਂ ਦੇ EMPLOYEE ਸੀ। ਤੇ ਹਲੇ ਇਹ ਦੂਸਰੀ ਵਾਰੀ Ludhiana ਦੇ ਵਿੱਚ ਇਸੀ ਜਗ੍ਹਾ ਤੇ ਕੰਪਰੈਸ਼ਰ ਫਿਰ ਫਟਿਆ, ਦੇਰ ਰਾਤ ਕੰਪਰੈਸ਼ਰ ਫਟਿਆ ਸੀ ਤੇ ਅੱਗ ਦਾ ਇਹ ਭਿਆਨਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ। Ludhiana ਤੋਂ ਪੰਜਾਬ ਕੇਸਰੀ ਲਈ ਵਿਜੇ ਚਾਇਲ।